ਉਹ ਉਹਨਾਂ ਦਾ ਫੇਕ encounter ਹੋਇਆ ਤੇ ਅੱਜ ਤੱਕ ਅਸੀਂ 307 ਦੇ ਪਰਚੇ ਵਿੱਚ ਕਦੇ ਵੀ encounter ਨਹੀਂ ਸੁਣਦਾ। ਸਾਨੂੰ ਇਹ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਫੇਕ encounter ਹੋਇਆ ਵੀ ਕਿਉਂ ਕੀਤਾ ਗਿਆ।
ਕਾਲਾ dhanaula ਅਮਰ ਰਹੇ! ਕਾਲਾ dhanaula ਅਮਰ ਰਹੇ! ਕਾਲੇ ਦੀ ਸੋਚ ਜਿੰਦਾਬਾਦ! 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 ਸੋਚ ਜਿੰਦਾਬਾਦ!
ਉਹ ਦੋ ਵਾਰ ਅਸੀਂ ਨਗਰ ਕੌਂਸਲ ਦੇ ਪ੍ਰਧਾਨ ਵੀ ਰਹਿ ਚੁੱਕੇ ਹਾਂ ਤੇ ਪੰਜ ਵਾਰ ਉਹ ਅੰਦਰ ਬੈਠਾ, ਇਲੈਕਸ਼ਨ ਵੀ ਲੜ ਚੁੱਕਿਆ ਆਪਦੇ ਵਾਰਡ ਦੀ। ਮੈਂ ਆਪਦੇ ਪਤੀ ਦੇ ਦੋਸਤਾਂ ਨੂੰ ਹੱਥ ਬੇਨਤੀ, ਜਿਵੇਂ ਹੁਣ ਤੁਸੀਂ ਆਪਦੇ ਭਰਾ ਨਾਲ ਸਾਥ ਦਿੱਤਾ, ਮੇਰੇ ਨਾਲ ਵੀ ਇਸੇ ਤਰ੍ਹਾਂ ਹੀ ਸਾਥ ਦਿਓ ਆਪਦੇ ਵੀਰ ਦਾ, ਤੁਹਾਡੇ ਨਾਲ ਹੀ ਅਸੀਂ ਵੱਡੇ ਹਾਂ। ਸੁਖਵਿੰਦਰ ਕੌਰ। ਉਹ ਉਹਨਾਂ ਦਾ ਫੇਕ encounter ਹੋਇਆ ਤੇ ਅੱਜ ਤੱਕ ਅਸੀਂ 307 ਦੇ ਪਰਚੇ ਵਿੱਚ ਕਦੇ ਵੀ encounter ਨਹੀਂ ਸੁਣਦਾ। ਛੋਟਾ ਜਿਹਾ ਪਰਚਾ ਸੀ, ਇਹਦੇ ਵਿੱਚ ਸਾਡੇ ਸਮਝੌਤੇ ਦੀ ਗੱਲ ਵੀ ਚੱਲ ਰਹੀ ਸੀ ਤੇ ਉਹਨਾਂ ਨੇ ਜਾਣਬੁੱਝ ਕੇ ਪੁਲਿਸ ਨੇ ਉਹਨਾਂ ਦਾ encounter ਕਰਤਾ। ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ। ਹੁਣ ਉਹ ਸਮਾਜ ਸੇਵੀ ਬਣੇ ਹੋਏ ਸੀ, ਬਲੱਡ ਖੂਨ ਦੇ ਕੈਂਪ ਵੀ ਲਾਏ, ਕੁੜੀਆਂ ਦੇ ਵਿਆਹ ਤੇ ਮੈਡੀਕਲ ਕੈਂਪ ਲਾਏ ਤੇ ਉਹ ਨਸ਼ੇ ਵੀ ਛੁਡਾਉਂਦੇ ਸੀਗੇ। ਤੇ ਹੁਣ ਉਹਨਾਂ ਇਸ ਮੈਂ ਸਿੱਧੇ ਰਸਤੇ ਪਾਵਾਂ। ਉਹ ਦੋ ਵਾਰ ਅਸੀਂ ਨਗਰ ਕੌਂਸਲ ਦੇ ਪ੍ਰਧਾਨ ਵੀ ਰਹਿ ਚੁੱਕੇ ਹਾਂ ਤੇ ਪੰਜ ਵਾਰ ਉਹ ਅੰਦਰ ਬੈਠਾ, ਇਲੈਕਸ਼ਨ ਵੀ ਲੜ ਚੁੱਕਿਆ ਆਪਦੇ ਵਾਰਡ ਦੀ। ਇਹ ਸਾਜ਼ਿਸ਼ ਹੈ ਵੀ ਹਾਂ ਵੀ ਉਹ ਵੀ ਇਹ ਅੱਗੇ ਵਧਣਾ ਚਾਹੁੰਦਾ ਸੀ ਤੇ ਉਹਨਾਂ ਨੇ ਇਹਨਾਂ ਨਾਲ ਵਾਧੀ ਕੀਤੀ ਸੀ, ਉਹਨਾਂ ਨੇ ਆਪਦੀ ਬਦਲਾ ਲੈਤਾ ਸੀਗਾ। ਤਾਂ ਕਰਕੇ ਉਹ ਰਾਜੇ ਵੜਿੰਗ ਉੱਥੇ ਆਇਆ ਤੇ ਉਹਨਾਂ ਨੇ ਆਪਦੀ ਪ੍ਰੈਸ਼ਰ ਬਣਾਇਆ ਤੇ ਐਸਐਸਪੀ ਨੂੰ ਵੀ ਕਹਿ ਕੇ ਗਏ ਸੀ ਉਹ ਵੀ ਇਹਨਾਂ ਨੂੰ 7 ਦਿਨਾਂ ਦੇ ਵਿੱਚ ਵਿੱਚ ਇਹਨੂੰ ਸਾਨੂੰ ਇਹਨਾਂ ਨੂੰ encounter ਕਰ ਦਿਓ ਜਾਂ ਇਹਨੂੰ ਅਰੈਸਟ ਕਰੋ। ਸਾਨੂੰ ਇਹ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ, ਫੇਕ encounter ਹੋਇਆ ਵੀ ਕਿਉਂ ਕੀਤਾ ਗਿਆ। ਸਾਨੂੰ ਕੋਈ ਗੱਲ ਨੀ, ਸਾਨੂੰ ਵਿਸ਼ਵਾਸ ਹੈ। ਸਿਰਫ ਜਿਹੜੇ ਉਹਦੇ ਨਾਲ ਬੰਦੇ ਸੀ, ਉਹ ਜਿਹੜੇ ਪੁਲਿਸ ਦੇ ਗੋਲੀਆਂ ਚੱਲੀਆਂ ਨੇ, ਉਹ ਵੀ ਸਾਨੂੰ ਦਿਖਾਈ ਜਾਣ ਵੀ ਉਹ ਕਿਵੇਂ ਚੱਲੀਆਂ ਨੇ, ਕਿ ਵੀ ਫਟ ਉਹਨਾਂ ਦੇ ਝਰੀਟੇ ਨੇ। ਸਿਰਫ ਜਿਹੜੇ ਨਾਲ ਬੰਦੇ ਸੀ, ਉਹਨਾਂ ਦੇ ਇੱਕ ਵੀ ਗੋਲੀ ਨਹੀਂ ਵੱਜੀ, ਉਹ ਉਹਨਾਂ ਨੇ ਫੜ ਕੇ ਸਾਨੂੰ ਹਜੇ ਤੱਕ ਦਿਖਾਏ ਨਹੀਂ ਕਿ ਵੀ ਕਿਵੇਂ ਠੀਕ ਨੇ ਕਿ ਨਹੀਂ। ਪਰਚੇ ਚੱਲਦੇ ਸੀ ਉਹ, ਕਿਉਂਕਿ ਉਹ ਸਾਰੇ ਝੂਠੇ ਪਰਚੇ ਸੀ, ਸਾਰੇ ਬਰੀ ਹੋਏ। ਸਾਡੇ ਲਵੇ ਕਾਗਜ਼ ਸਾਰੀਆਂ ਓਰੀਜਨਲ ਸਾਡੇ ਲਵੇ ਹੈਗੇ ਨੇ ਕਾਗਜ਼। ਸੁਰਿੰਦਰਪਾਲ ਬੱਲ ਦੇ ਘਰੇ ਆਇਆ ਸੀ ਤੇ ਉਹ ਉਹਨੂੰ ਪੂਰਾ ਪ੍ਰੈਸ਼ਰ ਦੇ ਕੇ ਤੇ ਐਸਐਸਪੀ ਨੂੰ ਕਹਿ ਕੇ ਗਿਆ ਵੀ ਇਹਦਾ encounter ਤੇ ਮੈਨੂੰ ਇਨਸਾਫ ਮਿਲਣਾ ਚਾਹੀਦਾ। ਇਹਦੇ ਵਿੱਚ ਰਾਜੇ ਵੜਿੰਗ ਦੇ ਕਹਿਣ ਤੇ encounter ਹੋਇਆ ਗਿਆ। ਇਹ 307 ਦੇ ਪਰਚੇ ਵਿੱਚ ਕਦੇ ਵੀ encounter ਨਹੀਂ ਸੁਣਿਆ। ਛੋਟਾ ਜਿਹਾ ਪਰਚਾ ਸੀ, ਬਹੁਤਾ ਵੱਡਾ ਨਹੀਂ ਸੀ। ਤੇ ਆਪਦੇ ਪਤੀ ਦੇ ਦੋਸਤਾਂ ਨੂੰ ਹੱਥ ਬੇਨਤੀ, ਜਿਵੇਂ ਹੁਣ ਤੁਸੀਂ ਆਪਦੇ ਭਰਾ ਨਾਲ ਸਾਥ ਦਿੱਤਾ, ਮੇਰੇ ਨਾਲ ਵੀ ਇਸੇ ਤਰ੍ਹਾਂ ਹੀ ਸਾਥ ਦਿਓ ਆਪਦੇ ਵੀਰ ਦਾ, ਤੁਹਾਡੇ ਨਾਲ ਹੀ ਅਸੀਂ ਵੱਡੇ।